ਕੀ ਗੱਲ ਹੋਈ ਹੈ ਭੈਣ ਜੀ?
ਮੰਮਾ ਜਿਹੜਾ ਮੈਨੂੰ ਸਾਰੀ ਰਾਤ ਆ ਕੇ ਜੀਣ ਨਹੀਂ ਦਿੰਦਾ, ਮਰ ਜਾਣਾ ਬੜੀ ਦਲੋ ਮਾਰਦਾ ਰਾਤ ਦਾ।
ਬੇਟਾ ਤੁਹਾਡਾ?
ਆਹ ਮੁੰਡਾ ਆ ਮੇਰਾ।
ਤੇ ਕਮਾਈ ਵੀ ਤੁਸੀਂ ਕਰਦੇ ਹੋ, ਖਵਾਉਂਦੇ ਵੀ ਹੋ?
ਆ ਮੈਂ ਕਮਾਨੀ ਆ ਤਾਂ ਮੈਂ ਇਹਨੂੰ ਮਰ ਜਾਣਾ ਨੂੰ ਕਰਦੀ ਆ।
Daily Public News 'ਚ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਅੱਜ ਗੱਲ ਕਰਾਂਗੇ Ludhiana ਦੀ, Ludhiana ਦੇ ਜਵਾਹਰ ਕੈਂਪ ਦੀ। Ludhiana ਦੇ ਜਵਾਹਰ ਕੈਂਪ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਬੜਾ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਰੂਹ ਨੂੰ ਹਿਲਾਉਣ ਵਾਲਾ ਮਾਮਲਾ ਹੈਗਾ। ਇੱਕ ਨਸ਼ੇੜੀ ਪੁੱਤਰ ਨੇ ਆਪਣੀ ਮਾਂ ਦੇ ਉੱਤੇ ਹਮਲਾ ਕੀਤਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਨਸ਼ੇੜੀ ਪੁੱਤਰ ਆਪਣੀ ਮਾਂ, ਜਿੱਥੇ ਉਸਦੀ ਮਾਂ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਇੱਕ ਰੇਹੜੀ ਲਗਾਉਂਦੀ ਆ ਫਰੂਟ ਦੀ, ਉੱਥੇ ਆਉਂਦਾ ਤੇ ਉਸਦੇ ਗੋਲਕ ਚੋਂ ਪੈਸੇ ਖੋਹਣ ਦੀ ਕੋਸ਼ਿਸ਼ ਕਰਦਾ, ਪਰ ਉੱਥੇ ਮੌਕੇ ਤੇ ਮੌਜੂਦ ਲੋਕਾਂ ਨੇ ਉਸਦੇ ਨਸ਼ੇੜੀ ਪੁੱਤ ਨੂੰ ਫੜ ਲਿਆ ਤੇ ਉਸਦੀ ਚੰਗੀ ਛਿੱਤਰ ਪਰੇਡ ਕੀਤੀ। ਨਸ਼ੇੜੀ ਪੁੱਤ ਲਗਾਤਾਰ ਆਪਣੀ ਮਾਂ ਨੂੰ ਤੰਗ ਕਰਦਾ ਆ ਰਿਹਾ ਸੀ। ਮਾਂ ਨੇ ਕਿਹਾ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਮਿਹਨਤ ਕਰਕੇ ਕਰਦੀ ਆ, ਪਰ ਉਸਦਾ ਪੁੱਤ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਤੇ ਉਸ ਨੂੰ ਲਗਾਤਾਰ ਇਸੇ ਤਰ੍ਹਾਂ ਤੰਗ ਪਰੇਸ਼ਾਨ ਕਰਦਾ। ਸੋ ਦੇਖੋ ਇਹ ਰਿਪੋਰਟ ਕਿਸ ਤਰ੍ਹਾਂ ਨਾਲ ਲੋਕਾਂ ਨੇ ਫਿਰ ਉਸਦੀ ਚੰਗੀ ਛਿੱਤਰ ਪਰੇਡ ਕੀਤੀ ਅਤੇ ਮਾਂ ਨੇ ਕਿਹਾ ਉਹ ਆਪਣਾ ਘਰ ਮਿਹਨਤ ਕਰਕੇ ਚਲਾਉਂਦੀ ਆ, ਪਰ ਨਸ਼ੇੜੀ ਪੁੱਤ ਲਗਾਤਾਰ ਤੰਗ ਕਰ ਰਿਹਾ।
ਭਾਜੀ, ਕੀ ਗੱਲ ਕੀ ਹੋਈ ਹੈ?
ਬਾਊ ਜੀ, ਮੇਰੀ ਗੱਲ ਇਹ ਹੋਈ ਸੀਗੀ, ਅਸੀਂ ਮਾਂ ਪੁੱਤ ਮਾਂ ਪੁੱਤ ਆਪਣੀ ਗੱਲ ਕਰਦੇ ਸੀਗੇ, ਦੂਜੇ ਨੇ ਚਪੇੜਾਂ ਮਾਰੀਆਂ ਮੇਰੇ ਨੂੰ।
ਪਿੱਛੇ ਹੋ ਕੇ ਖੜਾ। ਹਾਂ, ਕਿੰਨਾਂ ਨੇ ਮਾਰਿਆ?
ਆ ਨਾਲ ਦੇ ਕੁੱਬਾ।
ਤੇ ਤੇ ਨਾਲੇ ਤਾਂ ਤੁਹਾਡੀ ਮਾਂ ਕੁੱਟਦੀ ਪਈ ਸੀ ਤੁਹਾਨੂੰ?
ਹੈਂ?
ਤੁਹਾਡੀ ਮਾਂ ਕੁੱਟਦੀ ਪਈ ਸੀ।
ਕੋਈ ਨਹੀਂ, ਉਹ ਮੈਂ ਫੈਸਲਾ ਕਰ ਲਾਂਗਾ।
ਅੱਛਾ, ਮਾਂ ਦੇ ਖਿਲਾਫ ਕੰਪਲੇਂਟ ਕਰੋਗੇ?
ਉਹ ਮੈਂ ਫੈਸਲਾ ਕਰ ਲਾਂਗਾ।
ਨਹੀਂ ਨਹੀਂ, ਆਪਣੀ ਮਾਂ ਦੇ ਖਿਲਾਫ ਕੰਪਲੇਂਟ ਕਰੋਗੇ?
ਨਹੀਂ ਜੀ।
ਫਿਰ ਫਿਰ ਕਾਹਨੂੰ ਰੋਲਾ ਪਾਇਆ?
ਨਹੀਂ, ਮੈਂ ਨਾਲ ਦੇ ਕੁੱਬੇ ਨਾਲ, ਕੁੱਬੇ ਨੇ ਮੈਨੂੰ ਚਪੇੜਾਂ ਮਾਰੀਆਂ, ਉਹਦੇ ਨਾਲ ਪੰਗਾ ਪਾਇਆ।
ਓਏ ਆਂਟੀ, ਕੀ ਨਾਮ ਹੈ ਤੁਹਾਡਾ?
ਊਸ਼ਾ ਮੇਰਾ ਨਾ।
ਕੀ ਗੱਲ ਹੋਈ ਸੀ? ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਮ- ਕੁੱਟਦਾ ਪਿਆ ਸੀ ਤੁਹਾਨੂੰ?
ਮੈਨੂੰ ਜਿੱਦਾਂ ਦਾ ਮੇਰਾ ਆਦਮੀ ਮਰਿਆ, ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਘਰੋਂ ਕੱਢ ਦਿੰਦਾ ਫੜ ਕੇ ਮੈਨੂੰ ਤੇ ਮੇਰੇ ਪੋਤੇ ਨੂੰ ਵੀ। ਆਹੋ, ਅੱਧੀ ਅੱਧੀ ਰਾਤੀ ਜਾ ਕੇ ਗਲੀ 'ਚ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਆ।
ਚੁੱਪ ਚੁੱਪ। ਫੇਰ ਮਾਤਾ, ਕੀ ਗੱਲ ਹੋਈ ਸੀ ਇੱਥੇ? ਇੰਨਾ ਹੁੱਲੜਬਾਜੀ ਕਾਹਦੀ ਹੋਈ ਸੀ?
ਬਸ ਆਇਆ, ਮੈਨੂੰ ਕਹਿੰਦਾ ਗੱਲੇ ਦੇ ਪੈਸੇ ਦੇ ਮੈਨੂੰ, ਪੈਸੇ ਦੇ ਬਸ। ਮੈਂ ਇੱਥੋਂ ਪੈਸੇ ਦੇਵਾਂ ਇਹਨੂੰ।
ਨਸ਼ਾ ਨਸ਼ਾ ਕਰਦਾ ਹੈ?
ਨਸ਼ਾ ਕਰਦਾ, ਪੀਂਦਾ ਆ, ਤਿੰਨ ਤਿੰਨ ਬੋਤਲਾਂ ਰੋਜ਼ ਦੀਆਂ ਪੀ ਜਾਂਦਾ ਆ।
ਅੱਛਾ, ਹੁਣ ਕੀ ਮੰਗ ਕੀ ਹੈ ਤੁਹਾਡੀ?
ਆਹੋ। ਬਸ ਮੈਨੂੰ ਕਾਨੀ ਰੱਖਣਾ ਚਾਹੁੰਦੀ ਇਹਨੂੰ ਮੈਂ।
ਤੇ ਤੁਸੀਂ ਆਪਣੀ ਰੋਜੀ ਰੋਟੀ ਆਪ ਕਮਾ ਰਹੇ ਹੋ?
ਹਾਂਜੀ, ਮੈਂ ਆਪ ਹੀ ਕਮਾਉਂਦੀ ਹਾਂ, ਮੈਨੂੰ ਕੋਈ ਨਹੀਂ ਦਿੰਦਾ ਹੈਗਾ ਮੈਨੂੰ।
ਹੂੰ। ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਇੱਥੇ ਰਹਿੰਦੀ ਹਾਂ, ਇੱਧਰ ਕੈਂਪ ਦੇ ਵਿੱਚ ਹੀ, ਇੱਧਰ
ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ ਰਹਿੰਦੀ ਹਾਂ।
ਅੱਛਾ, ਆਪਣੀ ਮਿਹਨਤ ਆਪਣੀ ਆਪਣੀ ਮਿਹਨਤ ਕਰਕੇ ਆਪ ਕਮਾ ਕੇ ਆਪ ਖਾਂਦੇ ਹੋ?
ਪੰਜ ਹਜ਼ਾਰ ਰੁਪਇਆ ਕਿਰਾਇਆ ਦਿੰਦੀ ਹਾਂ ਜੇ ਮੈਂ। ਆਪ ਹੀ ਕਮਾਉਂਦੀ ਆ।
ਤੇ ਬੱਚੇ ਕਿੰਨੇ ਆ ਤੁਹਾਡੇ?
ਇੱਕੋ ਬਸ ਆਈ ਆ, ਮਰ ਜਾਣਾ ਮੇਰਾ ਤਾਂ।
ਇੱਕੋ ਹੀ ਮੁੰਡਾ ਹੈ?
ਇੱਕੋ ਹੀ ਮੁੰਡਾ ਮਰ ਜਾਣਾ ਮੇਰਾ।
ਤੇ ਤੇ ਕਮਾਈ ਕੋਈ ਨਹੀਂ ਦਿੰਦਾ?
ਨਾ ਨਾ।
ਤੇ ਬਾਜ਼ਾਰ 'ਚ ਕਿਉਂ ਹੁੱਲੜਬਾਜੀ ਕੀਤੀ ਸੀ?
ਹੁੱਲੜਬਾਜੀ ਏਦਾਂ ਕੀਤੀ ਆ, ਆਂਦਾ ਆ ਪੈਸੇ ਦੇ ਮੰਮੀ, ਪੈਸੇ ਦੇ, ਪੈਸੇ ਦੇ ਬਸ।
ਠੀਕ ਠੀਕ ਹੈ।
ਕਿੱਥੋਂ ਦੇਵਾਂ ਪੈਸੇ ਨੂੰ ਮੈਂ?
ਤੇ ਬਾਜ਼ਾਰ 'ਚ ਲੋਕਾਂ ਨੇ ਸਮਝਾਇਆ ਵੀ ਉਹਨੂੰ?
ਬਥੇਰਾ ਸਮਝਾਇਆ, ਨਹੀਂ ਸਮਝਦਾ ਕਿਸੇ ਨੂੰ। ਗੰਦੀਆਂ ਗੰਦੀਆਂ ਗਾਲਾਂ ਕੱਢਦਾ ਬਾਜ਼ਾਰ ਵਾਲਿਆਂ ਨੂੰ ਵੀ।
ਠੀਕ ਹੈ। ਸ਼ਾਨੀ, ਕੀ ਗੱਲ ਕੀ ਹੈ ਤੇ ਹੁੱਲੜਬਾਜੀ ਹੋਈ ਸੀ ਕਾਫੀ?
ਜੇ ਆਣ ਕੇ ਮਾਂ ਨੂੰ ਤੰਗ ਕਰਦਾ, ਪੈਸੇ ਖੋਹੰਦਾ, ਮਾਂ ਨੂੰ ਮਾਰਦਾ, ਰਾਤ ਨੂੰ ਬਾਹਰ ਕੱਢਦਾ।
ਹਾਂ, ਘਰੋਂ ਬਾਹਰ ਕੱਢਦਾ?
ਹਾਂ, ਬਾਹਰ ਕੱਢਦਾ।
ਤੇ ਮਾਤਾ ਆਪ ਹੀ ਕਮਾ ਕੇ ਆਪ ਹੀ ਖਾਂਦੀ ਹੈ?
ਆਪ ਹੀ ਕਮਾਉਂਦੀ ਜੀ, ਆਪ ਹੀ ਖਾਂਦੀ ਹੈ।
ਤੇ ਸੌਂਦੇ ਕਿੱਥੇ ਰਾਤ ਨੂੰ ਇਹ?
ਇਹ ਘਰ ਸੌਂਦੇ, ਪੰਜ ਹਜ਼ਾਰ ਕਿਰਾਇਆ ਦਿੰਦੀ ਵਿਚਾਰੀ, ਕਿਰਾਏ ਤੇ ਰਹਿੰਦੀ ਹੈ, ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ।
ਤੇ ਰੇੜੀ ਵੀ ਲਾਉਂਦੇ ਤੇ ਕੋਠੀਆਂ 'ਚ ਕੰਮ ਵੀ ਕਰਦੇ ਆ?
ਹਾਂ, ਕੰਮ ਵੀ ਕਰਨ ਜਾਂਦੀ, ਕੀ ਕਰੇ ਵਿਚਾਰੀ, ਰੋਟੀ ਤੇ ਖਾਣੀ।
ਤੇ ਹੁਣ ਇਹ ਪ- ਜਿਹੜਾ ਕੁੱਟਿਆ, ਬਾਜ਼ਾਰ ਵਾਲਿਆਂ ਨੇ ਕੁੱਟਿਆ ਉਹਨੂੰ ਰਲ ਕੇ ਹੁਣ?
ਹਾਂਜੀ, ਕੁੱਟਿਆ ਬਾਜ਼ਾਰ ਵਾਲਿਆਂ ਨੇ।
ਕਿਉਂ ਤੰਗ ਕਰਦਾ ਸੀ? ਠੀਕ ਹੈ।
ਹਾਂਜੀ, ਸਾਰੇ ਬਾਜ਼ਾਰ ਨੂੰ ਜੋ ਕੰਮ ਦਾ ਟਾਈਮ ਹੁੰਦਾ ਤੰਗ ਕਰਦਾ ਸਾਨੂੰ।
ਠੀਕ ਹੈ ਜੀ।
ਮੇਰਾ ਕਾਕਾ ਹੈ ਬਾਅਦ ਚ
ਕਾਕਾ ਜੀ, ਜੇ- ਜਿਹੜੀ ਇਹ ਲੇਡੀਜ਼ ਹੈ, ਇਹ ਆਪ ਕਮਾਉਂਦੇ ਆ, ਆਪ ਖਾਂਦੇ ਤੇ ਲੇਕਿਨ ਉਹ ਇਹਨਾਂ ਦਾ ਬੇਟਾ ਸੀ।
ਬੇਟਾ ਹੀ ਹੈ, ਔਰ ਕੋਈ ਹੋਰ।
ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਹੈ ਉਹ? ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਇਹਦੇ ਨਾਲ?
ਆ ਜਦੋਂ ਦੇ ਡੈਡੀ ਦੀ ਡੈਥ ਹੋਈ, ਉਦੋਂ ਦੀ ਕੁੱਟਣਾ ਚਾਲੂ।
ਤੇ ਨਸ਼ੇ ਦਾ ਆਦੀ ਹੈ ਕੀ ਇਹ?
ਹਾਂ, ਦਾਰੂ ਪੀਂਦਾ ਹੈ।
ਤੇ ਹੁਣ ਬਾਜ਼ਾਰ 'ਚ ਲੋਕਾਂ ਨੇ ਕੁੱਟਿਆ ਉਹਨੂੰ ਜਦੋਂ ਮਾਂ ਤੇ ਹਮਲਾ ਕੀਤਾ ਉਹਨੇ?
ਹਾਂ, ਲੋਕਾਂ ਨੇ।
ਤੇ ਕਿਹੜੀ ਜਗ੍ਹਾ ਭਾਜੀ ਰੇੜੀ ਲੱਗਦੀ ਇਹਨਾਂ ਦੀ?
ਇੱਥੇ ਹੀ ਲੱਗਦੀ ਹੈ।
ਠੀਕ ਹੈ, ਜਵਾਹਰ ਕੈਂਪ।
ਹਾਂ।
ਸ਼ਰਾਬੀ ਹੈ ਕੀ ਹੈ ਕਿ ਨਸ਼ੇ ਕਰਦਾ ਮੁੰਡਾ?
ਸ਼ਰਾਬੀ ਇਹ, ਸ਼ਰਾਬ ਪੀਂਦਾ।
ਠੀਕ ਹੈ।